ਬੀਤੇ ਦਿਨੀ ਸੂਬੇ ਭਰ ਵਿੱਚ ਆਏ ਹੜ੍ਹਾਂ ਨੇ ਜਿੱਥੇ ਤਬਾਹੀ ਮਚਾਈ ਹੋਈ ਸੀ, ਉੱਥੇ ਹੀ ਵੱਖ-ਵੱਖ ਸੰਸਥਾਵਾਂ ਵੀ ਲੋਕਾਂ ਦੀ ਮਦਦ ਕਰਨ ਦੇ ਲਈ ਅੱਗੇ ਆਈਆਂ ਹੋਈਆਂ ਸੀ, ਜਿਸ ਦੇ ਚੱਲਦਿਆਂ ਹੁਣ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੀ ਹੜ੍ਹ ਪੀੜਤਾਂ ਦੀ ਮਦਦ ਕਰਨ ਦੇ ਲਈ ਅੱਗੇ ਆਈ ਹੈ। ਜਿਸ ਦੇ ਚੱਲਦਿਆਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ ਕਈ ਜ਼ਿਲ੍ਹਿਆਂ ਦੇ ਵਿੱਚ ਲੋਕਾਂ ਨੂੰ ਆਪਣੀਆਂ ਸੇਵਾਵਾਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਇਸੇ ਹੀ ਕੜੀ ਦੇ ਤਹਿਤ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ ਜ਼ਿਲ੍ਹਾ ਫਾਜ਼ਿਲਕਾ ਦੇ ਪ੍ਰਭਾਵਿਤ ਹੋਏ ਇਲਾਕਿਆਂ ਦੇ ਵਿੱਚ ਵੀ ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਕਰਨ ਦਾ ਟੀਚਾ ਮਿੱਥਿਆ ਗਿਆ ਹੈ, ਜਿਸ ਦੇ ਚੱਲਦਿਆਂ ਅੱਜ ਮੰਡੀ ਰੋੜਾਂਵਾਲੀ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਜ਼ਿਲ੍ਹਾ ਪੱਧਰੀ ਮੀਟਿੰਗ ਜ਼ਿਲ੍ਹਾ ਪ੍ਰਧਾਨ ਗੁਰਭੇਜ ਸਿੰਘ ਰੋਹੀਵਾਲਾ ਅਤੇ ਜ਼ਿਲ੍ਹਾ ਸੰਗਠਨ ਸਕੱਤਰ ਜਗਸੀਰ ਸਿੰਘ ਘੋਲਾ ਦੀ ਅਗਵਾਈ ਵਿੱਚ ਹੋਈ। ਇਸ ਮੀਟਿੰਗ ਦੇ ਵਿੱਚ ਸੂਬਾ ਕਮੇਟੀ ਦੇ ਸੀਨੀਅਰ ਮੀਤ ਪ੍ਰਧਾਨ ਝੰਡਾ ਸਿੰਘ ਜੇਠੂਕੇ ਅਤੇ ਸੂਬਾ ਸਕੱਤਰ ਸ਼ਿੰਗਾਰਾ ਸਿੰਘ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ। ਕੀਤੀ ਗਈ ਇਸ ਮੀਟਿੰਗ ਦੇ ਵਿੱਚ ਜ਼ਿਲ੍ਹਾ ਫਾਜ਼ਿਲਕਾ ਦੇ ਵੱਖ-ਵੱਖ ਬਲਾਕ ਦੇ ਆਗੂਆਂ ਦੇ ਵੱਲੋਂ ਵਿਸ਼ੇਸ਼ ਤੌਰ ਤੇ ਭਾਗ ਲਿਆ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਸੀਨੀਅਰ ਮੀਤ ਪ੍ਰਧਾਨ ਪੰਜਾਬ ਝੰਡਾ ਸਿੰਘ ਜੇਠੂਕੇ ਨੇ ਦੱਸਿਆ ਕਿ ਬੀਤੇ ਦਿਨੀ ਪੰਜਾਬ ਵਿੱਚ ਆਏ ਹੜ੍ਹਾਂ ਤੋਂ ਬਾਅਦ ਹੁਣ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ ਹੜ੍ਹ ਪੀੜਤਾਂ ਦੀ ਮਦਦ ਕਰਨ ਦੇ ਲਈ ਆਪਣੀਆਂ ਸੇਵਾਵਾਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ, ਜਿਸ ਦੇ ਚੱਲਦਿਆਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ ਵੀ ਹੜ੍ਹ ਪੀੜਤਾਂ ਦੀ ਮਦਦ ਕਰਨ ਦੇ ਲਈ ਟੀਚਾ ਮਿੱਥਿਆ ਗਿਆ ਹੈ, ਜਿਸ ਦੇ ਚੱਲਦਿਆਂ ਅੱਜ ਮੰਡੀ ਰੋੜਾਂਵਾਲੀ ਦੇ ਵਿੱਚ ਮੀਟਿੰਗ ਕਰਕੇ ਹੜ੍ਹ ਪ੍ਰਭਾਵਿਤਾਂ ਦੀ ਕਿਵੇਂ ਦੀ ਮਦਦ ਕੀਤੀ ਜਾਵੇ, ਉਸ ਸੰਬੰਧੀ ਸਾਰੀ ਵਿਉਂਤਬੰਦੀ ਤਿਆਰ ਕੀਤੀ ਗਈ ਹੈ। ਹੋਰ ਕੀ ਕਿਹਾ ਝੰਡਾ ਸਿੰਘ ਜੇਠੂਕੇ ਨੇ, ਆਓ ਤੁਹਾਨੂੰ ਸੁਣਾ ਦਿੰਨੇ ਹਾਂ।
ਦੇਖੋ, ਜਿਹੜਾ ਸਰਕਾਰ ਨੇ ਪ੍ਰਬੰਧ ਨਹੀਂ ਕੀਤੇ ਤੇ ਮੱਥ ਕੇ ਜਿਹੜੇ ਹੜ੍ਹਾਂ ਦੇ ਨਾਲ ਲੋਕ ਵੱਡੀ ਪੱਧਰ ਤੇ ਮਾਰੇ ਹੈ, ਬਹੁਤ ਜ਼ਿਆਦਾ ਤਰਾਸਦੀ ਹੈ। ਉਹ ਤਰਾਸਦੀ 'ਚ ਜਿਵੇਂ ਹੜ੍ਹ ਆਏ ਲਿਆਂਦੇ ਸਰਕਾਰ ਦੇ, ਉਵੇਂ ਲੋਕਾਂ ਦਾ ਹੜ੍ਹ ਵੀ ਮਦਦ ਵਾਲਾ ਆਇਆ। ਉਹ ਲੋਕ ਜਿਹੜੇ ਹੜ੍ਹ ਲੈ ਕੇ ਆਏ ਰਾਸ਼ਨ ਪਾਣੀ ਦਾ, ਉਹ ਜਥੇਬੰਦ ਨਹੀਂ ਸੀ, ਕਿਉਂਕਿ ਉਹ ਆਪਦੇ ਹਿਸਾਬ ਨਾਲ ਗਏ, ਜਿਹਨੂੰ ਕਿਸੇ ਏਰੀਆ ਦਾ ਪਤਾ, ਕਿਸੇ ਦਾ ਨਹੀਂ ਸੀ ਪਤਾ। ਉਹਦੇ 'ਚ ਸਾਰਿਆਂ ਉਹਨਾਂ ਲੋਕਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਆਮ ਮੁਹਾਰੇ ਵੀ ਆਏ। ਬਿਤੋਂ ਵੱਧ ਸਾਰਿਆਂ ਨੇ ਜ਼ੋਰ ਲਾਇਆ ਹੈ। ਉਹਦਾ ਇੰਨਾ ਕੁ ਹੋ ਗਿਆ ਵੀ ਕਿਸੇ ਥਾਂ ਤੇ ਉਹ ਬਹੁਤ ਵਾਧੂ ਪਹੁੰਚ ਗਿਆ ਉਸ ਮੌਕੇ ਤੇ, ਕਿਸੇ ਥਾਂ ਤੇ ਨਹੀਂ ਪਹੁੰਚਿਆ, ਘੱਟ ਥੋੜਾ ਰਹਿ ਗਿਆ। ਉਹ ਜਮਾ ਕੋਈ ਏਰੀਆ ਰਹਿ ਗਿਆ ਵੀ ਸ਼ਾਇਦ ਐ ਤਾਂ ਕੋਈ ਨਾ ਹੋਵੇ। ਅਸੀਂ ਜਦੋਂ ਅਸੀਂ ਵਿਉਂਤ ਬਣਾਈ ਹੈ, ਉਦੋਂ ਲਗਭਗ ਪਿੰਡਾਂ ਚੋਂ ਦੋ ਦੋ ਤਿੰਨ ਤਿੰਨ ਵਾਰੀ ਵੀ ਫੰਡ ਹੋ ਚੁੱਕਿਆ ਸੀ। ਉਹ ਅਸੀਂ ਵੀ ਨਾਲ ਲੱਗੇ ਉਹਨਾਂ ਚ, ਪਿੰਡ ਕਮੇਟੀਆਂ ਵਾਲੀ ਇੱਥੇ ਸੀਗੀਆਂ, ਪੰਚਾਇਤਾਂ ਲੱਗੀਆਂ, ਕੋਈ ਕਲੱਬ ਸੀ, ਜਿਹੜੇ ਵੀ ਕੋਈ ਪਿੰਡ ਦੀਆਂ ਸੰਸਥਾਵਾਂ ਸੀ, ਸਾਰਿਆਂ ਨੇ ਇਕੱਠੇ ਹੋ ਕੇ ਕੀਤੇ ਭੇਜਿਆ। ਉਹਦੇ ਚ ਅਸੀਂ ਜਦੋਂ ਵਿਉਂਤ ਬਣਾਈ ਵੀ ਯਾਰ ਜੋ ਜਥੇਬੰਦੀ ਦੀ ਹਾਲਤ ਆ, ਅਸੀਂ ਲੋਕਾਂ ਕੋਲੇ ਝੋਲੀ ਅੱਡੋ, ਪਹਿਲਾਂ ਉਸ ਝੋਲੀ 'ਚ ਆਪ ਪਾਓ, ਫਿਰ ਜਿੰਨੇ ਉਹ ਹੋਣਗੇ। ਅਸੀਂ ਮਿਥਿਆ ਸੀ ਵੀ ਅਸੀਂ ਹਜ਼ਾਰ ਪਿੰਡ ਦੇ ਵਿੱਚ, ਹਜ਼ਾਰ ਪਿੰਡ ਸਾਡਾ ਹੈਗਾ ਜਥੇਬੰਦੀ ਨਾਲ ਸੰਬੰਧਿਤ ਜਿਹੜਾ ਸਰਗਰਮ ਹੈ, ਤੋਂ ਵੱਧ ਵੀ ਗਿਣਤੀ ਹੈ ਪਿੰਡਾਂ ਦੀ, ਤਾਂ ਅਸੀਂ ਘੱਟੋ ਘੱਟ ਉਹ ਹਜ਼ਾਰ ਪਿੰਡ ਦੇ ਵਿੱਚ ਉਹਨਾਂ ਦੀ ਮਦਦ ਕਰੀਏ। ਸਾਡੀ ਸਕੀਮ ਤਾਂ ਜਿਵੇਂ ਪਰਿਵਾਰ ਜੇ ਕਿਸੇ ਨੂੰ ਬਿਪਤਾ ਪੈ ਜੇ ਵੀ ਆਪਾਂ ਛੇ ਮਹੀਨੇ ਪਰਿਵਾਰ ਨੂੰ ਸਾਂਭਦੇ ਨਹੀਂ, ਉਹ ਜਵਾਕ ਜੱਲਾ ਵੀ ਹੁੰਦਾ, ਪਸ਼ੂ ਡੰਗਰ ਲੈ ਕੇ ਵੀ ਆਉਂਦਾ ਹੈ, ਵੀ ਐਂ ਪਰਿਵਾਰ ਨੂੰ ਪਰਿਵਾਰ ਨੂੰ ਸਾਂਭਣ ਵਾਲੀ ਗੱਲ ਕਰੀਏ, ਪਿੰਡ ਨੂੰ ਪਿੰਡ ਨੂੰ ਸਾਂਭਣ ਵਾਲੀ ਗੱਲ ਕਰੀਏ। ਜਿਹਨੇ ਜਾਣਾ ਕਿੱਥੇ ਜਾਣਾ ਤੇ ਪੂਰੀ ਬਿਉਂਤ ਬਣਾ ਲਈ ਅਸੀਂ। ਉਹਦੇ 'ਚ ਅਸੀਂ ਚਾਰ ਜ਼ੋਨ ਬਣਾ ਲਏ ਸੀਗੇ। ਇੱਧਰ ਸਾਡੇ ਚਾਰ ਫਾਜ਼ਿਲਕੇ ਨੂੰ ਜ਼ਿਲ੍ਹੇ ਨੂੰ ਛੱਡ ਕੇ ਚਾਰ ਜ਼ਿਲ੍ਹੇ ਲਾਏ ਹੋਏ ਹੈ, ਜਿਹਦੇ 'ਚ ਮਾਨਸਾ ਹੈ, ਬਠਿੰਡਾ ਹੈ, ਫਰੀਦਕੋਟ ਤੇ ਮੁਕਤਸਰ ਹੈ। ਸਾਡਾ ਸਾਰਿਆਂ ਨਾਲੋਂ ਤਕੜਾ ਜ਼ਿਲ੍ਹਾ ਸੰਗਰੂਰ ਹੈ, ਪ੍ਰਧਾਨ ਦਾ ਜ਼ਿਲ੍ਹਾ ਹੈ। ਉਧਰ ਅਸੀਂ ਉਹਨੂੰ ਅੰਮ੍ਰਿਤਸਰ ਦਿੱਤਾ ਹੋਇਆ ਹੈ। ਅੰਮ੍ਰਿਤਸਰ ਨੇ ਮਦਦ ਕਰਨੇ ਨਾਲ ਉਹ ਪਹਿਲੀ ਖੇਪ ਜਿਹੜੀ ਹੈਗੀ ਆ ਕੱਲ ਉਹ 'ਚ ਲਗਭਗ ਪੈਂਹਠ ਸੱਤਰ ਟਰਾਲੀਆਂ ਲੈ ਕੇ, ਮੇਨਲੀ ਉਹਦੇ ਚ ਰਾਸ਼ਨ ਵੱਧ ਹੈ, ਕੱਪੜੇ ਹੈ, ਤੂੜੀ ਵਾਲੀ ਉਹਨਾਂ ਨੇ ਦੁਬਾਰਾ ਜਾਣੀ ਹੈ। ਇੱਕ ਉਹਨਾਂ ਨੇ ਕੱਲ ਨੂੰ ਲਿਜਾਣੀ ਹੈ, ਇੱਕ ਪਰਸੋਂ ਲਿਜਾਣੀ ਹੈ। ਉਹ ਉਹਨਾਂ ਨੇ ਸ਼ੁਰੂ ਕਰ ਲਿਆ। ਇੱਧਰ ਜਿੰਨਾ ਪਾਣੀ ਆ, ਸਾਨੂੰ ਪਤਾ ਸੀ ਵੀ ਜਿੰਨਾ ਚਿਰ ਪਾਣੀ ਲੋਕਾਂ ਘਰੇ ਨਹੀਂ ਵੜਦੇ, ਫਿਰ ਜੇ ਕਿਤੇ ਸਮਾਨ ਦੇ ਕੇ ਉਹਦੇ ਕੋਲ ਘਰ ਨੂੰ ਤਾਂ ਹੋਵੇ ਨਾ, ਜੇ ਤੁਸੀਂ ਉਹ ਪਾਣੀ ਤਾਂ ਘਰੇ ਵੜੇ ਕਿੱਥੇ ਸਾਂਭੂ ਸਮਾਨ ਨੂੰ ਜਾਂਦੀ ਉਹ। ਇਸ ਕਰਕੇ ਤੁਹਾਨੂੰ ਥੋੜੀ ਡਿਲੇ ਵੀ ਹੋ ਰਹੀ ਹੈ। ਸਮਾਨ ਸਮੂਨ ਸਾਡਾ ਵੀ ਇਕੱਠਾ ਕੀਤਾ ਹੋਇਆ। ਇੱਕ ਜਿਹੜਾ ਹੈਗਾ ਫਾਜ਼ਿਲਕਾ, ਉਹਦੇ ਦੋ ਬਣਾਏ ਆ, ਇੱਕ ਡੇਰਾ ਬਾਬਾ ਨਾਨਕ ਵਾਲਾ ਏਰੀਆ ਗੁਰਦਾਸਪੁਰ, ਗੁਰਦਾਸਪੁਰ ਦੇ ਦੋ ਬਣਾਏ, ਇੱਕ ਡੇਰਾ ਬਾਬਾ ਨਾਨਕ ਵਾਲਾ ਬਣਾਇਆ ਹੋਇਆ, ਇੱਕ ਪੁਰਾਣਾ ਸਾਲਾ ਹੈ, ਉਹਦੇ ਚ ਕੁਛ ਨਾ ਕੁਛ ਏਰੀਆ ਹੁਸ਼ਿਆਰਪੁਰ ਦਾ ਵੀ ਆ ਜਾਂਦਾ ਹੈ। ਉਧਰ ਦੋ ਜ਼ਿਲ੍ਹੇ ਲਾਏ ਹੋਏ ਆ, ਜਾਂਦੀ ਇੱਕ ਚ ਪਟਿਆਲਾ ਤੇ ਬਰਨਾਲਾ ਲਾਇਆ ਹੋਇਆ, ਦੂਜੇ ਚ ਮੋਗਾ ਤੇ ਮਲੇਰਕੋਟਲਾ ਲਾਏ ਹੋਏ ਆ। ਜਿਹੜਾ ਹੈਗਾ ਤਰਨ ਤਾਰਨ, ਉਹ ਕਹਿੰਦੇ ਸੀ ਅਸੀਂ ਆਪ ਦਾ ਆਪੇ ਸਾਂਭ ਲਾਂਗੇ, ਸਾਡੀ ਉਨੀ ਸਮਰੱਥਾ ਹੈਗੀ ਹੈ ਜਿੰਨਾ ਕੁ ਸਾਡੇ ਨੁਕਸਾਨ ਹੋਇਆ। ਆਏਂ ਅਸੀਂ ਲੁਧਿਆਣਾ ਨੂੰ ਕਿਹਾ, ਉਹ ਵੀ ਕਹਿੰਦੇ ਵੀ ਕੋਈ ਗੱਲ ਨਹੀਂ, ਸਾਂਭਾਂਗੇ। ਉਹ ਵੱਡੀ ਪੱਧਰ ਤੇ ਫੰਡ ਹੋਇਆ, ਜਿੰਨੇ ਕੁ ਫੰਡ ਹੁਣ ਤੱਕ ਅਸੀਂ ਕਰੇ ਹੈ, ਸਾਨੂੰ ਉਹ ਪਤਾ ਵੀ ਅਸੀਂ ਲਗਭਗ ਪੰਜਾਹ ਪਚਵੰਜਾ ਪਰਸੈਂਟ ਫੰਡ ਹੋ ਚੁੱਕੇ ਹੈ। ਉਹ ਆਹ ਹਫਤਾ ਖਰਾ ਲਾ ਕੇ ਇਹਨੇ ਸੌ ਪਰਸੈਂਟ ਹੋਣਾ। ਕੱਲ੍ਹ ਹੀ ਅਸੀਂ ਪਰਸੋਂ ਸੂਬੇ ਦੀ ਮੀਟਿੰਗ ਹੋਈ, ਉਹ 'ਚ ਰਿਪੋਰਟ ਇਕੱਠੀ ਕਰੀ ਹੈ। ਸਾਡਾ ਅੱਜ ਬਠਿੰਡੇ ਜ਼ਿਲ੍ਹੇ ਦਾ ਜੇ ਕਹਿਣਾ ਹੋਵੇ ਸੌ ਤੋਂ ਵੱਧ ਪਿੰਡ ਹੈ, ਸਾਡੇ ਹਜੇ ਤੱਕ ਚੁਤਾਲੀ ਪਿੰਡਾਂ ਦੀ ਰਿਪੋਰਟ ਆਈ ਹੈ। ਜੇ ਦੂਜਿਆਂ ਨੇ ਕਿਤੇ ਇਕੱਠਾ ਕਰ ਲਿਆ, ਸਾਡੇ ਕੋਲ ਰਿਪੋਰਟ ਨਹੀਂ ਅਜੇ ਆਈ। ਯਾਨੀ ਅਸੀਂ ਇੱਕ ਹਫ਼ਤਾ ਉਹਨਾਂ ਨੂੰ ਸਾਰੇ ਨੇ ਇੱਕ ਹਫ਼ਤਾ ਕਿਹਾ ਵੀ ਇੱਕ ਹਫ਼ਤੇ 'ਚ ਪੂਰਾ ਕੁੱਲ ਜਿਹੜਾ ਰਾਸ਼ਨ ਹੋਊਗਾ ਤੁਹਾਨੂੰ ਪੂਰੀ ਲਿਸਟ ਬਣਾ ਕੇ ਦੇ ਦਾਂਗੇ। ਜਿੰਨਾ ਉਹ ਆ ਗਿਆ ਉਨੀ ਸਾਡੇ ਕੋਲ ਲਿਸਟ ਬਣੀ ਹੋਈ ਹੈ। ਜਾਣੀ ਫੌਰੀ ਕਿੰਨੀ ਲੋੜ ਹੈ ਇੱਥੇ, ਉਹ ਅਸੀਂ ਪੂਰੀ ਪੂਰੀ ਤਰ੍ਹਾਂ ਫੌਰੀ ਪਹੁੰਚਾਉਣ ਦੀ ਹਾਲਤ 'ਚ ਆ। ਚਾਹੇ ਉਹ ਅਚਾਰ ਦੀ ਗੱਲ ਹੈ, ਚਾਹੇ ਉਹ ਤੂੜੀ ਦੀ ਗੱਲ ਹੈ, ਚਾਹੇ ਉਹ ਦਾਣਿਆਂ ਦੀ ਗੱਲ ਹੈਗੀ ਹੈ, ਜਾਂ ਮਤਲਬ ਸੂਟ ਹੈਗੇ ਹੈ, ਅਣਸਿਉਂਤੇ ਸੂਟ ਆ ਸਾਰੇ, ਮੇਨਲੀ ਉਹ ਸਾਡੀਆਂ ਭੈਣਾਂ ਨੇ ਦਿੱਤੇ, ਭੈਣਾਂ ਵਾਸਤੇ ਹੈ। ਹਾੜੂ ਸਿਆੜੂ ਬਿਸਤਰੇ ਹੈਗੇ ਆ ਉਹਦੇ 'ਚ, ਉਹ ਸਾਰਾ ਕੁਝ ਸਾਡਾ ਤਿਆਰ ਕੀਤਾ ਹੋਇਆ। ਇੱਧਰ ਅਸੀਂ ਆ ਜਿਹੜੇ ਆਏ ਆ, ਸਾਨੂੰ ਲੱਗਿਆ ਵੀ ਯਾਰ ਬਿਉਂਤ 'ਚ ਥੋੜੀ ਜਿਹੀ ਸਾਵੇਂ ਬੰਦੇ ਭੱਜੇ ਫਿਰਦੇ ਹੋ, ਥੱਲੜੀ ਜਨਤਾ ਨੂੰ ਨਾਲ ਲਓ, ਪੂਰੀ ਬਿਉਂਤ ਬਣਾਓ, ਕਿਹੜੇ ਪਿੰਡ ਦਾ ਕਿੰਨਾ ਨੁਕਸਾਨ ਹੋ ਗਿਆ ਤੇ ਉੱਥੇ ਆਪਾਂ ਨੂੰ ਕਿੰਨਾ ਕੁ ਸਮਾਨ ਕਿਹੜੇ ਪਿੰਡ ਤੋਂ ਭੇਜੀਏ। ਉਹ ਇਹਨਾਂ ਨੂੰ ਕਹਿੰਦੇ ਸੀ ਜੇ ਇੱਥੇ ਲੋੜ ਹੋ ਸੀ ਹੋਰ ਵੱਧ ਸਮਾਂ ਵੀ ਰਹਾਂਗੇ ਇਹਨਾਂ ਕੋਲੇ। ਇਹ ਬਿਉਂਤ ਆ ਸਾਡੀ। ਉਦੋਂ ਗਾਹਾਂ ਵਾਲੀ ਜਿਹੜੀ ਟਰੈਕਟਰਾਂ ਵਾਲੀ ਬਿਉਂਤ ਹੈ, ਉਹਦੇ 'ਚ ਸਾਡੀ ਹੈਗੀ ਆ ਵੀ ਜਿੰਨੇ ਸਾਡੇ ਬਾਹਰ ਬੈਠੇ ਆ ਭਰਾ ਸਾਰੇ ਪਿੰਡਾਂ ਦੇ, ਅਸੀਂ ਤਾਂ ਅਪੀਲ ਕੀਤਾ ਵੀ ਸਾਰੇ ਆਪਦੇ ਆਪਦੇ ਪਿੰਡ ਨੂੰ ਕਹੋ ਵੀ ਅਸੀਂ ਪਿੰਡ 'ਚੋਂ ਭਾਈ ਦੋ ਦੋ ਤਿੰਨ ਤਰ੍ਹਾਂ ਦੀ ਪਿੰਡਾਂ ਨੇ ਸਾਰਿਆਂ ਨੇ ਦਿੱਤਾ, ਪਰ ਇਹਦੇ ਬਾਵਜੂਦ ਉਹ ਉਹਨਾਂ ਦੀ ਗੱਡੀ ਲੀਹ ਤੇ ਨਹੀਂ ਚੜ੍ਹ ਰਹੀ। ਉਹਨਾਂ ਦੀ ਗੱਡੀ ਲੀਹ ਤੇ ਹਰ ਹਾਲ ਚੜਾਉਣੀ ਹੈ। ਤੁਸੀਂ ਦੱਸੋ ਭਾਈ ਕਿੰਨੀ ਮਦਦ ਕਰਦੇ ਹੋ? ਉਹ ਮੇਨਲੀ ਜਿਹੜਾ ਨਗਦੀ ਆਊਗੀ ਉਹ ਡੀਜ਼ਲ 'ਚ ਵਰਤੀ ਜਾਣੀ ਹੈ, ਵੀ ਉਹ ਕਣਕ ਜਿਹਦੀ ਥੋੜ੍ਹੇ ਨਹੀਂ ਗਾਰ ਹੈਗੀ ਹੈ, ਵਾਹ ਵਹਾਈ ਆ, ਉਹਦੀ ਕਣਕ ਬਚਾਉਣ ਦਾ ਮਸਲਾ ਹੈਗਾ। ਦੂਜਾ ਜਿਹਦੇ ਗਾਰ ਕੋਈ ਵੱਧ ਹੈਗੀ ਉਹਨੂੰ ਗਾਰ ਨੂੰ ਚੁਕਾਉਣ ਦਾ ਸਵਾਲ ਹੈਗਾ। ਉਦੋਂ ਗਾਹਾਂ ਦੇਖੋ ਬਹੁਤ ਵੱਡਾ ਖਰਚਾ ਹੈ, ਪੰਜ ਲੱਖ ਏਕੜ ਮੰਨਦੀ ਆ ਸਰਕਾਰ। ਇਹਦਾ ਮਤਲਬ ਜੇ ਕਣਕ ਬੀਜਣੀ ਹੈ, ਮਣ ਕਣਕ ਪੈਂਦੀ ਹੈ ਕਿੱਲੇ 'ਚ, ਪੰਜ ਲੱਖ ਮਣ ਬੀਜ ਚਾਹੀਦਾ, ਇੰਨੇ ਹੀ ਚਲੋ ਡੀਏਪੀ ਦੇ ਗੱਟੇ ਚਾਹੀਦੇ ਆ। ਠੀਕ ਹੈ, ਦੂਜਾ ਟਰੈਕਟਰ ਦਾ ਤੇਲ ਪਾਣੀ ਵਾਲਾ ਤਾਂ ਅਸੀਂ ਕਰ ਲਾਂਗੇ। ਇਹ ਅਸੀਂ ਸਰਕਾਰ ਤੇ ਦਬਾਅ ਪਾਵਾਂਗੇ ਵੀ ਸਰਕਾਰ ਭਾਈ ਆ ਇੰਨਾ ਤਾਂ ਕਰੇ। ਦੂਜਾ ਜਿਹੜਾ ਤੁਸੀਂ ਆ ਹੜ੍ਹ ਲਿਆ ਕੇ ਵਾਧੂ ਡੀਜ਼ਲ ਮਚਾਉਣਾ ਇੱਥੇ, ਉਹ ਡੀਜ਼ਲ ਤੋਂ ਘੱਟੋ ਘੱਟ ਟੈਕਸ ਤਾਂ ਵਾਪਸ ਲੈ ਲਓ। ਜੋ ਟੈਕਸ ਵਾਪਸ ਲੈਂਦੇ ਚੁਰੰਜਾ ਰੁਪਏ ਬਣਦਾ ਤੇ ਇਹ ਚੁਰੰਜਾ ਕੱਢ ਕੇ ਤਾਂ ਸਾਨੂੰ ਤੀਹ ਬੱਤੀ ਰੁਪਏ ਰਹਿ ਜੂਗਾ। ਜੀ ਜਾਣੀ ਇੱਕ ਲੀਟਰ ਦੀ ਬਜਾਏ ਤਿੰਨ ਲੀਟਰ ਆ ਜਾਣਗੇ। ਜਿੱਥੇ ਇੱਕ ਟਰੈਕਟਰ ਚੱਲਣਾ ਉਹ ਤਿੰਨ ਟਰੈਕਟਰਾਂ 'ਚ ਤੇਲ ਪੈ ਜਾਊਗਾ। ਜਿਹੜਾ ਇੱਕ ਟਰੈਕਟਰ ਵਾਸਤੇ ਪੂਰਾ ਕਰਨਾ ਦਿਹਾੜੀ ਦਾ, ਉਹਦੇ ਥਾਂ ਤੇ ਤਿੰਨ ਟਰੈਕਟਰ ਚੱਲ ਪਾਉਣਗੇ। ਇਹ ਅਸੀਂ ਉਹ ਮੰਗ ਵੀ ਕਰਨੇ ਨਾ ਕਰਨੇ ਤਾਂ ਲੋਕਾਂ ਨੂੰ ਇਕੱਠਿਆਂ ਕਰਕੇ ਦਬਾਅ ਵੀ ਬਣਾਉਣਾ। ਉਹ ਸਾਡੀ ਸਕੀਮ ਬਣੀ ਹੈ ਵੀ ਕਿਹੜਾ ਲੀਹ ਤੇ ਚੜ੍ਹਨ ਅਗਲੇ ਨੂੰ ਸਾਹ ਸੌਖਾ ਤਾਂ ਹੋਵੇ, ਉਹਦਾ ਘਰ ਤਾਂ ਦੇਖ ਲੈਣ ਯਾਰ ਕਿਹਾ ਜਾ ਹੈਗਾ। ਜੇ ਉਹ ਮਹੀਨਾ ਮਹੀਨਾ ਭਾਈ ਉਹਨਾਂ ਨੇ ਕੱਢਤੇ ਸਰਕਾਰ ਨੇ, ਕਿ ਰੂੜ ਹੋ ਗਿਆ, ਕਿ ਉਹਨੂੰ ਕਿੰਨਾ ਹੋ ਗਿਆ, ਇਹ ਤਾਂ ਸਰਕਾਰ ਨੇ ਬਾਹਰ ਕੱਢਤਾ ਨਾ, ਬੈਠਿਆ ਰੋਡਾਂ ਤੇ ਬੈਠਿਆ ਕੋਈ ਕਿਤੇ ਬੈਠਾ ਜਾਂ ਕੋਈ ਆਪਦੇ ਕੋਠਿਆਂ ਤੇ ਬੈਠਾ ਜੇ ਕਿਸੇ ਦਾ ਥੋੜਾ ਚੰਗਾ। ਉਹ ਅਪੀਲ ਅਸੀਂ ਉਹਨਾਂ ਨੂੰ ਵੀ ਕਰਦੇ ਹਾਂ ਤੁਹਾਡੇ ਰਾਹੀਂ ਵੀ ਮਹੀਨਾ ਭਾਈ ਗਾਹਾਂ ਦੀ ਗੱਲ ਨੂੰ ਸੂਤ ਕਰਾਉਣ ਖਾਤਰ, ਹੁਣ ਦਾ ਨੁਕਸਾਨ ਭਰਾਈ ਕਰਾਉਣ ਖਾਤਰ ਗਾਹਾਂ ਨੂੰ ਆ ਜਿਹੜੇ ਤੁਸੀਂ ਜੇ ਬੰਨੇ ਬਕਾਇਦਾ ਪੱਕੇ ਹੋਣ, ਗਾਹਾਂ ਨੂੰ ਹੜ੍ਹ ਮਾਰਨ ਨਾ ਲੋਕਾਂ ਨੂੰ, ਉਹ ਸਾਰਾ ਕਰਾਉਣ ਦੀ ਖਾਤਰ ਵੀ ਆਓ ਭਾਈ ਮਹੀਨਾ ਦੋ ਮਹੀਨੇ ਹੋਰ ਲੱਗਦੇ ਆ। ਵੱਡੀ ਗਿਣਤੀ ਬਣਦੀ ਹੈ, ਲਗਭਗ ਪੰਜ ਸੱਤ ਲੱਖ ਬਣਦਾ। ਜੇ ਪੰਜ ਸੱਤ ਲੱਖ ਚੋਂ ਅੱਧੇ ਵੀ ਸੜਕਾਂ ਤੇ ਆ ਜਾਣ, ਕੋਈ ਸਰਕਾਰ ਖੜ ਨਹੀਂ ਸਕਦੀ ਕਰਨਾ।
ਮੋਦੀ ਸਰਕਾਰ ਦਾ ਜਿਹੜਾ ਸੋਲਾਂ ਸੌ ਕਰੋੜ ਰੁਪਏ ਪੰਜਾਬ ਨੂੰ ਪੈਕੇਜ ਦਿੱਤਾ, ਕਿਵੇਂ ਦੇਖਦੇ ਹੋ ਤੁਸੀਂ ਇਸ?
ਦੇਖੋ ਜੇ ਸੋਲਾਂ ਸੌ ਕਰੋੜ ਹੈ ਗਿਆ, ਦੋ ਤੇਈ ਸੌ ਪਿੰਡ ਕਹੀ ਜਾਂਦੇ ਆ, ਤਾਂ ਕਰੋੜ ਵੀ ਨਹੀਂ ਆਉਂਦਾ ਇੱਕ ਦਾ। ਤੇ ਕਰੋੜ ਕਰੋੜ ਦਾ ਜਿਹੜੇ ਥੋੜੇ ਸਰਦੇ ਪੁੱਜਦੇ ਘਰ ਹੈ, ਉਹ ਕਰੋੜ ਕਰੋੜ ਦਾ ਇੱਕ ਪਰਿਵਾਰ ਦਾ ਸ਼ਾਇਦ ਨੁਕਸਾਨ ਹੋ ਗਿਆ। ਉਹ ਜਾਂਦੀ ਇਹ ਇਹ ਕੁਛ ਨਹੀਂ ਬਣਦਾ, ਜਿਵੇਂ ਮੂੰਹ ਮਿੱਠਾ ਕਰਾਉਣਾ ਹੁੰਦਾ। ਤੇ ਇਹ ਵੀ ਗਾਹਾਂ ਵੀ ਉਹ ਸੜਕਾਂ ਟੁੱਟ ਗਈਆਂ, ਸੜਕਾਂ ਤੇ ਲਾ ਦੇਣਗੇ, ਸਕੂਲਾਂ ਤੇ ਲਾ ਦੇਣਗੇ ਜਾਂ ਹਸਪਤਾਲਾਂ ਦੇ, ਵੀ ਜਿਨ੍ਹਾਂ ਨੂੰ ਲੋੜਾਂ ਉਹਨਾਂ ਕੋਲੇ ਜਾਊ ਕਿ ਨਾ ਜਾਊ। ਜੇ ਅੱਜ ਕੋਈ ਢਿੱਡੋਂ ਭੁੱਖਾ ਸੜਕ ਟੁੱਟੀ ਰਹੇ, ਉਹਨੂੰ ਢਿੱਡੋਂ ਨੂੰ ਰੋਟੀ ਤਾਂ ਮਿਲ ਜੇ। ਜਾਂਦੀ ਪਹਿਲਾਂ ਉਹ ਪੂਰਾ ਕਰਨ ਦੀ ਗੱਲ ਹੈਗੀ ਹੈ। ਅੱਜ ਬਿਮਾਰੀਆਂ ਉਹਨਾਂ ਨੂੰ ਡਾਕਟਰਾਂ ਦੀ ਲੋੜ ਹੈ, ਦਵਾਈਆਂ ਦੀ ਲੋੜ ਹੈ। ਉਦੋਂ ਬਾਅਦ ਸਵਾਲ ਆਊ ਵੀ ਯਾਰ ਸੜਕਾਂ ਵੀ ਸੂਤ ਕਰ ਲਈਏ, ਕਿਤੇ ਬੱਚੇ ਪੜ੍ਹਾਉਣਾ ਸਕੂਲ ਵੀ ਸੂਤ ਹੋ ਜੇ, ਇਹ ਉਦੋਂ ਗਾਹਾਂ ਵਾਲੀ ਗੱਲ ਹੈ। ਜਾਂਦੀ ਇਹਦਾ ਹੱਲ ਬਣਦਾ ਸੀ, ਇਹਨੂੰ ਕੌਮੀ ਆਫਤ ਮੰਨਦੀ ਸਰਕਾਰ, ਇਹਨਾਂ ਨੇ ਕੌਮੀ ਆਫਤ ਨਹੀਂ ਮੰਨਿਆ। ਕੌਮੀ ਆਫਤ ਮੰਨਦੇ ਜਿਹਨੇ ਸਾਰੇ ਜਿਹੜੇ ਸਟੇਟਾਂ ਦਾ ਦੂਜਿਆਂ ਦਾ ਨੁਕਸਾਨ ਹੈ, ਉਹ ਭਰਪਾਈ ਹੋ ਸਕਦੀ, ਬਹੁਤ ਵੱਡੀ ਪੱਧਰ ਤੇ ਫੰਡ ਪਏ ਹੈ। ਇਹ ਤੇ ਕਰੋੜ ਰੁਪਏ ਤੋਂ ਵੱਧ ਖਰਚਾ ਨਹੀਂ ਹੁੰਦਾ ਮੈਨੂੰ ਲੱਗਦਾ ਸਾਰੀਆਂ ਸਟੇਟਾਂ ਦਾ, ਸ਼ਾਇਦ ਇੱਕ ਲੱਖ ਕਰੋੜ ਦਾ, ਤੇ ਵੀਹ ਕਰੋੜ ਦਾ ਤਾਂ ਉਹ ਇਕੱਲੇ ਅਡਾਨੀ ਅੰਬਾਨੀ ਵਰਗਿਆਂ ਨੂੰ ਦੇਈ ਜਾਂਦੇ ਆ, ਦਿੱਤਾ ਇਹ ਤੋਂ ਪਹਿਲਾਂ ਉਹਨਾਂ ਨੂੰ, ਹੁਣ ਵੀ ਕਹਿੰਦੇ ਸਾਰਾ ਕੁਝ ਸਮਾ ਦਈਏ। ਹੁਣ ਜਿਹੜੀ ਪੰਜਾਬ ਸਰਕਾਰ ਦੀ ਹਾਲਤ ਹੈ, ਬੜਕਾਂ ਤਾਂ ਬਹੁਤ ਵੱਡੀਆਂ ਮਾਰਦੇ ਆ। ਹੁਣ ਵੀਹ ਹਜ਼ਾਰ ਕਿੱਲੇ ਦਾ ਐਲਾਨ ਕਰਤਾ, ਹੁਣ ਵੀਹ ਹਜ਼ਾਰ ਦੇਣਗੇ ਵੀ ਤੁਸੀਂ ਪ- ਪੈਸੇ ਤਾਂ ਪੰਚਾਇਤਾਂ ਤੋਂ ਮੰਗੀ ਜਾਂਦੇ, ਤੀਹ ਕਰੋੜ ਮੰਗਦੇ ਹੋ, ਵੀ ਪੰਚਾਇਤਾਂ ਵੀ ਪੰਜ ਪਰਸੈਂਟ ਨਾਲ ਤੀਹ ਕਰੋੜ ਦੇ ਦੇਣ। ਜਾਂਦੀ ਉਹ ਇਕੱਲੇ ਐਲਾਨ ਰਹਿਣੇ ਆ, ਪਹਿਲਾਂ ਵੀ ਐਲਾਨ ਹੀ ਰਹੇ ਆ। ਜਿਹੜੇ ਕਹਿੰਦੇ ਸੀ ਮੁਰਗੀ ਦਾ ਜਿਹੜਾ ਫਲਾਣੇ ਘੱਗਰ ਨੇ ਕਿੰਨੇ ਵਾਰੀ ਮਾਰਿਆ, ਹੁਣ ਤਾਂ ਚੌਥਾ ਸਾਲ ਚੱਲ ਪਿਆ। ਪਿਛਲੇ ਸਾਲ ਤਾਂ ਘੱਗਰ ਨੇ ਬਹੁਤ ਵੱਡੀ ਮਾਰੇ ਤੇ ਏਰੀਆ ਵਾਲੇ ਘੱਗਰ ਤਾਂ ਬਹੁਤ ਮਾਰੇ ਸੀ, ਕਿਸੇ ਨੂੰ ਦੁੱਕੀ ਦਿੱਤੀ ਦੱਸ ਦਿਨ। ਉਦੋਂ ਪਿਛਲਾ ਸੀਜ਼ਨ ਕਣਕ ਦਾ ਬਹੁਤ ਵੱਡੀ ਪੱਧਰ ਤੇ ਗੜੇਮਾਰੀ ਹੋਈ, ਮਾਲਵੇ 'ਚ ਹੋਈ, ਅੰਮ੍ਰਿਤਸਰ ਗੁਰਦਾਸਪੁਰ ਵਾਲੇ ਪਾਸੇ ਵੀ ਹੋਈ। ਕਿਸੇ ਨੂੰ ਇਹ ਦੁੱਕੀ ਦੱਸ ਸਕਦੇ ਆ? ਜੇ ਮਿਲਿਆ ਤਾਂ ਇੱਕ ਪਿੰਡ ਨੂੰ ਮਿਲਿਆ, ਉਹ ਵੀ ਲਾਠੀ ਕੁੱਟ ਖਾਣ ਤੋਂ ਬਾਅਦ, ਤਿੰਨ ਮਹੀਨੇ ਲੜਨ ਤੋਂ ਬਾਅਦ ਉਹ ਬੈਠਾ ਹੈ ਸਾਡਾ ਆਗੂ। ਇਹਦਾ ਪਿੰਡ ਹੈ, ਗਿੱਦੜ ਪਿੰਡ ਹੈ, ਜਾਂਦੀ ਉੱਥੇ ਪੰਚਾਇਤਾਂ ਵੀ ਹੈ, ਉੱਥੇ ਪਾਰਟੀਆਂ ਵੀ, ਉੱਥੇ ਸਾਡੀਆਂ ਤਿੰਨ ਜਥੇਬੰਦੀਆਂ ਵੀ ਅੱਡੋ ਅੱਡੀ, ਅਸੀਂ ਰੋਜ਼ ਸੱਤਰੋ ਸੱਤਰੀ ਹੁੰਦੇ ਆਏ। ਤਾਂ ਜਾਂਦੀ ਸਾਰਿਆਂ ਨੇ ਫੈਸਲਾ ਕਰਿਆ ਵੀ ਯਾਰ ਆਹ ਲੈਣੇ ਆ, ਕੁਛ ਹੀ ਹੋ ਜੇ। ਮਹੀਨਿਆਂ ਬੱਧੀ ਲੜੇ ਇਹ, ਤੇ ਜਿੱਦੇ ਇਹ ਕੁੱਟ ਤੇ ਵੀ ਯਾਰ ਕੱਲਾ ਪਿੰਡ ਹੈ ਜਾਂ ਬਲਾਕ ਮਾੜੀ ਮੋਟੀ ਮਦਦ ਕਰਦਾ, ਇਹਨੂੰ ਕੁੱਟ ਕੇ ਵਹਾ ਦਿਓ। ਉਦੋਂ ਅਸੀਂ ਸਾਰਾ ਪੰਜਾਬ ਆਏ ਆ। ਕਿਰਨ ਦੀ ਜਿਹਦੀ ਕੋਈ ਪੰਜਾਹ ਪਰਸੈਂਟ ਸੀ, ਉਦੋਂ ਸਰਵੇ ਤਾਂ ਹੋ ਨਹੀਂ ਸਕਦਾ, ਪੰਜਾਹ 'ਚ ਸਾਰੇ ਮੰਨ ਲਏ। ਜਿਹਨੇ ਸਬੂਤ ਦਿੱਤਾ ਵੀ ਯਾਰ ਇਹਨੇ ਤਾਂ ਦਾਣੇ ਨਹੀਂ ਵੇਚੇ, ਇਹਦੀ ਸੌ ਪਰਸੈਂਟ ਤਾਂ ਮਰ ਗਈ, ਉਹਨਾਂ ਪਰਿਵਾਰਾਂ ਨੂੰ ਸੌ ਪਰਸੈਂਟ ਮਿਲ ਗਿਆ। ਸੌ ਪਰਸੈਂਟ ਮਿਲ ਕੇ ਵੀ ਕੀ ਹੋਇਆ? ਪੰਦਰਾਂ ਹਜ਼ਾਰ। ਜਿਹਦਾ ਸੱਠ ਹਜ਼ਾਰ ਦਾ ਨੁਕਸਾਨ ਹੋ ਗਿਆ, ਜਿਹਨੂੰ ਕਹੇ ਵੀ ਅਸੀਂ ਉਹਦਾ ਸੌ ਪਰਸੈਂਟ ਨੁਕਸਾਨ ਪੂਰਾ ਕਰਤਾ, ਪੂਰਾ ਤਾਂ ਸੱਠ ਹਜ਼ਾਰ ਨਾਲ ਹੋਣਾ ਸੀ ਨਾ, ਉਹ ਦਿੱਤਾ ਉਹਨੂੰ ਵੀ ਬੰਦ ਰਿਹਾ। ਇਸ ਕਰਕੇ ਬਹੁਤ ਵੱਡੀ ਮਾਰ ਆ ਲੋਕਾਂ ਤੇ। ਇਹ ਮਾਰ ਲੋਕ ਇਕੱਠੇ ਹੋ ਕੇ ਝੱਲ ਸਕਦੇ ਆ ਤੇ ਇਕੱਠੇ ਹੋ ਕੇ ਇਹਦਾ ਹੱਲ ਕਰਵਾ ਸਕਦੇ ਆ ਸਰਕਾਰਾਂ।